ਭਾਜਪਾ ਦੇ ਸਿੱਖ ਲੀਡਰਾਂ ਨੂੰ ਧਮਕੀ। ਭਾਜਪਾ ਸਿੱਖ ਲੀਡਰਾਂ ਦਾ ਦੁਸ਼ਮਣ ਕੌਣ? ਕੀ ਪਾਕਿਸਤਾਨ ਤੋਂ ਆਈ ਧਮਕੀ ਵਾਲੀ ਚਿੱਠੀ?
ਬੱਚਿਆਂ ਬਾਰੇ ਮੇਰੇ ਨਾਮ ਨਾਲ ਇੰਡੀਵਿਜੂਅਲ ਗੇਟ।
ਇਹ ਧਮਕੀ ਵਾਲੀ ਕਾਲ, ਇਹ ਧਮਕੀ ਵਾਲਾ ਲੈਟਰ ਤੇ ਨਿਸ਼ਾਨੇ ਤੇ ਨੇ ਭਾਜਪਾ ਲੀਡਰ, ਸਿੱਖ ਭਾਜਪਾ ਲੀਡਰ। ਜੀ ਹਾਂ, ਚੰਡੀਗੜ੍ਹ ਭਾਜਪਾ ਦਫ਼ਤਰ 'ਚ ਇੱਕ ਚਿੱਠੀ ਮਿਲੀ। ਚਿੱਠੀ 'ਚ ਦਿੱਤੀ ਗਈ ਧਮਕੀ, ਜਿਨ੍ਹਾਂ 'ਚ ਮਨਜਿੰਦਰ ਸਿਰਸਾ, ਪਰਮਿੰਦਰ ਬਰਾੜ ਤੇ ਤਜਿੰਦਰ ਸਰਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਚਿੱਠੀ 'ਚ ਲਿਖਿਆ ਗਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਅੱਲਾਹੂ ਅਕਬਰ, ਸਲਾਮ ਵਾਲੇਕੁਮ। ਅਸੀਂ ਇਹ ਚਿੱਠੀ ਪਰਮਿੰਦਰ ਬਰਾੜ ਤੇ ਤਜਿੰਦਰ ਸਰਾਂ ਨੂੰ ਵਾਰਨਿੰਗ ਦੇਣ ਦੇ ਲਈ ਲਿਖ ਰਹੇ ਹਾਂ। ਪਹਿਲਾਂ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਵਾਰ ਸਮਝਾਇਆ ਹੈ ਕਿ ਤੁਸੀਂ ਪੱਗਾਂ 'ਚ ਸਿਰ ਫਸਾ ਕੇ ਸਿੱਖਾਂ ਨਾਲ, ਪੰਜਾਬ ਦੇ ਲੋਕਾਂ ਨਾਲ, RSS ਤੇ ਭਾਜਪਾ ਦੇ ਨਾਲ ਮਿਲ ਕੇ ਧੋਖਾ ਕਰ ਰਹੇ ਹੋ। ਤੁਸੀਂ ਲੋਕਾਂ ਨੇ RSS ਨਾਲ ਮਿਲ ਕੇ ਸਿੱਖ ਧਰਮ 'ਚ ਦਖਲਅੰਦਾਜ਼ੀ ਕੀਤੀ ਹੈ, ਜਿਹੜੀ ਸਾਨੂੰ ਬਰਦਾਸ਼ਤ ਨਹੀਂ ਹੈ। ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਸਮਝਾਇਆ, ਤੁਹਾਨੂੰ ਇਹ ਗੱਲ ਐਵੇਂ ਸਮਝ ਨਹੀਂ ਆਉਣੀ ਕਿ BJP ਨੂੰ ਛੱਡ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਇਹ ਦੁਨੀਆ ਹੀ ਛੁਡਾ ਦੇਵਾਂਗੇ। ਪੰਜਾਬ ਦੇ ਕਿਸਾਨ ਭਾਈਆਂ ਦੇ ਅੰਦੋਲਨ ਨੂੰ ਵੀ ਤੁਸੀਂ ਖੇਰੂ ਖੇਰੂ ਕਰਨ ਲਈ ਭਾਜਪਾ ਸਰਕਾਰ ਦੇ ਨਾਲ ਮਿਲ ਕੇ ਕੋਝੀਆਂ ਚਾਲਾਂ ਚੱਲੀਆਂ। ਤੁਸੀਂ ਸਿੱਖ ਕੌਮ ਦੇ ਗੱਦਾਰ ਹੋ। RSS ਤੇ ਭਾਜਪਾ ਦੇ ਮਗਰ ਲੱਗ ਕੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਉਹਨਾਂ ਨੂੰ ਭਾਜਪਾ ਤੇ RSS join ਕਰਨ ਲਈ ਸਾਜ਼ਿਸ਼ ਤਹਿਤ ਪੰਜਾਬ ਦਾ ਨੁਕਸਾਨ ਕਰਵਾ ਰਹੇ ਹੋ। ਤੁਸੀਂ ਸਿੱਖ ਮੁਸਲਮਾਨ ਭਾਈਚਾਰਾ ਖਰਾਬ ਕਰਨ ਲਈ ਬਹੁਤ ਕੋਝੀਆਂ ਚਾਲਾਂ ਚੱਲੀਆਂ। ਇਹਨਾਂ ਭਾਜਪਾ ਤੇ RSS ਵਾਲਿਆਂ ਨੇ ਤੁਹਾਨੂੰ ਵਰਤ ਕੇ ਸੁੱਟ ਦੇਣਾ ਹੈ। ਪੰਜਾਬ ਤੇ ਸਿੱਖਾਂ ਨੂੰ ਖਤਮ ਕਰਨ ਲਈ ਕਈ ਆਏ, ਕਈ ਗਏ, ਨਾ ਤਾਂ ਪੰਜਾਬ ਖਤਮ ਹੋਇਆ, ਨਾ ਹੀ ਸਿੱਖ। ਤੁਸੀਂ ਪੰਜਾਬ 'ਚ ਬਹੁਤ ਗੰਦ ਪਾਇਆ, ਇਹ ਗੰਦ ਹੁਣ ਸਾਨੂੰ ਸਾਫ਼ ਕਰਨਾ ਪੈਣਾ ਹੈ। ਜਲਦੀ ਤੁਹਾਨੂੰ ਟੱਕਰਾਂਗੇ, ਸਾਨੂੰ ਸਭ ਪਤਾ ਹੈ। ਤੁਸੀਂ ਚੰਡੀਗੜ੍ਹ ਬੈਠ ਕੇ ਸਾਡੇ ਖਿਲਾਫ ਸਾਜ਼ਿਸ਼ਾਂ ਕਰਦੇ ਹੋ, ਅਸੀਂ ਇਸ ਦਾ ਬਦਲਾ ਜਲਦ ਲਵਾਂਗੇ। ਤੁਸੀਂ ਲੋਕ ਮੋਦੀ ਦੇ ਕੁੱਤੇ ਬਣੇ ਬੈਠੇ ਹੋ। ਮਨਜਿੰਦਰ ਸਿਰਸਾ ਵੀ ਬੜਾ RSS ਦੀ ਬੋਲੀ ਬੋਲਦਾ ਹੈ। ਪੰਜਾਬ ਲਈ ਇਸ ਨੂੰ ਸਬਕ ਸਿਖਾਵਾਂਗੇ। ਮਨਜਿੰਦਰ ਸਿਰਸਾ ਨੇ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ RSS ਤੇ ਭਾਜਪਾ ਦੀ ਗੁਲਾਮ ਕਰ ਦਿੱਤੀ ਹੈ। ਇਸ ਨੂੰ ਤਾਂ ਕਦੇ ਮਾਫ ਨਹੀਂ ਕੀਤਾ ਜਾਵੇਗਾ। ਦਿੱਲੀ ਦੇ ਗੁਰਦੁਆਰਿਆਂ ਨੂੰ ਜਲਦ ਭਾਜਪਾ ਤੇ RSS ਤੋਂ ਆਜ਼ਾਦ ਕਰਵਾਇਆ ਜਾਵੇਗਾ। ਤੁਹਾਡੇ ਵਰਗੇ ਗੱਦਾਰਾਂ ਕਰਕੇ ਭਾਜਪਾ ਸਰਕਾਰ ਨੇ ਕੈਨੇਡਾ, ਪਾਕਿਸਤਾਨ ਤੇ ਇੰਡੀਆ 'ਚ ਸਾਡੇ ਕਈ ਭਰਾ ਮਾਰ ਦਿੱਤੇ। ਅਸੀਂ ਉਹਨਾਂ ਦਾ ਬਦਲਾ ਜਲਦ ਲਵਾਂਗੇ। ਅਸੀਂ ਵੀ ਭਾਜਪਾ ਵਾਲਿਆਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਪੰਜਾਬ ਛੱਡ ਕੇ ਚਲੇ ਜਾਓ। ਸਾਡੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਪਰ ਸਿੱਖਾਂ ਦੇ ਗੱਦਾਰਾਂ ਨੂੰ ਬਖਸ਼ਣਾ ਨਹੀਂ।
ਉਧਰ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਨੂੰ ਫੋਨ ਦੇ ਜ਼ਰੀਏ ਧਮਕੀ ਦਿੱਤੀ ਗਈ, ਜਿਸ 'ਚ ਰਣਜੀਤ ਨਾਮਕ ਗੈਂਗਸਟਰ ਵੱਲੋਂ ਧਮਕੀ ਦੇਣ ਦੀ ਗੱਲ ਕਹੀ ਗਈ। ਇਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ।
11:30 ਵਜੇ ਤੋਂ ਬਾਅਦ ਮੈਨੂੰ ਇੱਕ ਫੋਨ ਕਾਲ ਆਈ ਗੌਰਵ ਨਾਂ ਦੇ ਬੰਦੇ ਦੀ ਕਿ ਇੱਕ ਗੈਂਗਸਟਰ ਤੁਹਾਨੂੰ ਧਮਕੀਆਂ ਦੇ ਰਿਹਾ ਮੇਰੇ ਫੋਨ ਦੇ ਉੱਤੇ ਔਰ ਉਹ ਤੁਹਾਡੀ ਜਾਨ ਨੂੰ ਕਹਿੰਦਾ ਹੈ ਕਿ ਅਸੀਂ ਸ਼ਵੇਤ ਮਲਿਕ ਨੂੰ ਸੋਧ ਦਿਆਂਗੇ। ਤਿੰਨ ਵਾਰੀ ਮੈਂ ਕਾਲ ਕੀਤੀ ਅਮੋਲਕ ਜੀ ਨੂੰ, ਅਮੋਲਕ ਜੀ ਦੀ ਕਾਲ ਨਹੀਂ ਆਈ ਮੈਨੂੰ ਕੋਈ ਵੀ, ਜਸਟ ਟੂ ਇਨਕੁਆਇਰ, ਕੋਈ I am not afraid of anything, ਮੈਂ ਕੋਈ ਡਰਦਾ ਨਹੀਂ।
ਕੋਈ ਰਿਕਾਰਡ ਦੱਸਿਆ ਗਿਆ ਮਤਲਬ ਸਾਹਿਬ, ਜੇ ਰਣਜੀਤ ਦਾ ਨਾਮ ਲਿਆ ਗਿਆ ਜਾਂ ਗੌਰਵ ਦਾ, ਇਹਨਾਂ ਦਾ ਕੋਈ ਰਿਕਾਰਡ ਵੀ ਦੱਸਿਆ ਗਿਆ ਪੁਲਿਸ ਵੱਲੋਂ?
ਮੈਂ ਉਹਨਾਂ ਦੀ ਆਡੀਓ ਵੀ ਮੈਂ ਦਿੱਤੀ ਜਿਹਦੇ 'ਚ ਰਣਜੀਤ ਬੋਲ ਰਿਹਾ ਤੇ ਗੌਰਵ ਦਾ ਨੰਬਰ ਵੀ ਦਿੱਤਾ ਜਿਸ ਤੋਂ ਮੈਨੂੰ ਕਾਲਸ ਆਈਆਂ, 5-6 ਕਾਲਸ ਆਈਆਂ, ਮੈਂ ਚੁੱਕੀਆਂ ਨਹੀਂ ਬਾਅਦ ਹੀ ਗੌਰਵ ਦੀ ਕਾਲਸ। ਕਾਰਨ ਕੀ ਹੈ ਕਿ ਮੈਨੂੰ ਆਪਣੀ ਜਾਨ ਦਾ ਕੋਈ ਪ੍ਰੋਬਲਮ ਨਹੀਂ, ਮੈਂ ਮੇਅਰ ਵੀ ਸੀਗਾ ਤੇ ਮੇਰੇ ਤੇ ਅਟੈਕਸ ਵੀ ਹੋਏ, ਅਟੈਂਪਟ ਟੂ ਮਰਡਰ ਦੇ ਕਈਆਂ ਦੇ ਪਰਚੇ ਵੀ ਦਰਜ ਹੋਏ ਮੇਰੇ ਤੇ ਅਟੈਕ ਕਰਨ ਲਈ, ਪਰ ਅਸੀਂ ਜਿਹੜੇ ਆ ਨਾ ਉਸ ਦਿਨ ਡਰਨ ਵਾਲੇ ਦਿਨ ਪੈਦਾ ਹੀ ਨਹੀਂ ਹੋਏ। I will talk to DGP Sahib also. ਮੈਂ ਵੇਟ ਕਰ ਰਿਹਾ ਹਾਲੇ ਕਿ ਰਿਜ਼ਲਟ ਆਪਣਾ ਦੇ ਦੇਣ, ਨਹੀਂ ਤੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨਾਲ ਮੈਂ ਗੱਲ ਕਰਾਂਗਾ।
ਪੁਲਿਸ ਨੇ ਵੀ ਇਸ ਮਾਮਲੇ 'ਚ ਮਾਮਲਾ ਦਰਜ ਕਰ ਲਿਆ। ਕਿਹਾ ਜਾ ਰਿਹਾ ਹੈ ਕਿ ਮੁਲਜ਼ਮ ਜਲਦ ਹੀ ਆਪਣੀ ਅਸਲੀ ਥਾਂ ਯਾਨੀ ਕਿ ਸਲਾਖਾਂ ਦੇ ਪਿੱਛੇ ਹੋਣਗੇ।
ਸੰਬੰਧ ਵਿੱਚ ਜਿਹੜੇ ਸ਼੍ਰੀ ਸ਼ਵੇਤ ਮਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਆ ਅਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ, ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ। ਔਰ ਇਹਦੇ ਸੰਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ 'ਚ ਸਾਰੀ ਗੱਲ ਲਿਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਹੈ ਉਹਨੂੰ ਟਰੇਸ ਕਰਕੇ ਅਤੇ ਜਲਦੀ ਤੋਂ ਜਲਦੀ ਜੋ ਵੀ ਸੱਚਾਈ ਹੈ ਉਹ ਅਸੀਂ ਸਾਹਮਣੇ ਲਿਆਵਾਂਗੇ। ਉਹ ਅਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਐਨਾਲਿਸਿਸ ਕਰ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ, ਉਹਨਾਂ ਨੂੰ ਅਸੀਂ ਕੋਨਫੀਡੈਂਸ 'ਚ ਲਿਆ ਆ ਅਤੇ ਸ਼ੋਰਟਲੀ ਅਸੀਂ ਉਸ ਬੰਦੇ ਨੂੰ ਟਰੇਸ ਕਰਕੇ ਅਤੇ ਜੋ ਇਹਦੇ ਵਿੱਚ ਸੱਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ।
ਇਹਨਾਂ ਨੂੰ ਧਮਕੀ ਕਿਸ ਨੇ ਦਿੱਤੀ? ਲੈਟਰ 'ਚ ਪਾਕਿਸਤਾਨ ਜ਼ਿੰਦਾਬਾਦ ਆਖਿਆ ਗਿਆ, ਜਿਸ ਤੋਂ ਸਵਾਲ ਖੜੇ ਹੋ ਰਹੇ ਨੇ ਕਿ ਕੀ ਇਹ ਧਮਕੀ ਪਾਕਿਸਤਾਨ ਤੋਂ ਆਈ ਹੈ। ਜ਼ਿਕਰ ਖਾਸ ਇਹ ਵੀ ਹੈ ਕਿ ਬੀਤੇ ਦਿਨੀ ਲੁਧਿਆਣਾ 'ਚ ਸ਼ਿਵ ਸੈਨਾ ਆਗੂ ਤੇ ਵੀ ਹਮਲਾ ਹੋਇਆ ਸੀ ਤੇ ਹੁਣ ਅਜਿਹੀਆਂ ਧਮਕੀਆਂ ਹੋਰ ਵੀ ਕਈ ਵੱਡੇ ਸਵਾਲ ਖੜੇ ਕਰ ਰਹੀਆਂ ਨੇ। Bureau report, PTC news.